ਜਦੋਂ ਪ੍ਰਗਿਆ ਆਪਣੇ ਸੱਸ ਦੇ ਕਮਰੇ ਵਿੱਚ ਪਹੁੰਚੀ ਤਾਂ ਬਿਸਤਰੇ ਉੱਤੇ ਪਹਿਲਾਂ ਤੋਂ ਰੱਖੇ ਗਹਿਣਿਆਂ ਦੇ ਡੱਬੇ ਦੇਖ ਕੇ ਉਹ ਬਹੁਤ ਹੈਰਾਨ ਹੋ ਗਈ। ਉਸ ਦੀ ਸੱਸ ਖੁਸ਼ੀ ਨਾਲ ਬੋਲੀ, "ਦੇਖੋ ਵੱਡੀ ਬਹੂ, ਛੋਟੀ ਬਹੂ ਲਈ ਇਹ ਗਹਿਣੇ ਠੀਕ ਤਾਂ ਹੋਣਗੇ?" ਪ੍ਰਗਿਆ ਕੀ ਬੋਲਦੀ, ਉਹ ਚੁੱਪਚਾਪ ਸਿਰ ਹਿਲਾ ਕੇ ਸਹਿਮਤੀ ਵਿੱਚ ਗਹਿਣਿਆਂ ਦੀ ਚਮਕ ਦੇਖਦੀ ਰਹੀ। ਪਰ ਮਨ ਹੀ ਮਨ ਸੋਚਣ ਲੱਗੀ ਕਿ ਜਦੋਂ ਮੇਰਾ ਵਿਆਹ ਸੀ ਤਾਂ ਮੈਨੂੰ ਇੰਨੇ ਗਹਿਣੇ ਤਾਂ ਨਹੀਂ ਦਿੱਤੇ ਗਏ। ਉਹ ਖੁੱਲ੍ਹ ਕੇ ਕਿਸੇ ਨੂੰ ਕੁਝ ਨਾ ਬੋਲੀ, ਪਰ ਉਸ ਦੇ ਮਨ ਵਿੱਚ ਇੱਕ ਗੰਢ ਜਿਹੀ ਪੈ ਗਈ। ਦੇਰ ਰਾਤ ਜਦੋਂ ਉਸ ਦਾ ਪਤੀ ਵੈਭਵ ਕਮਰੇ ਵਿੱਚ ਆਇਆ ਤਾਂ ਪ੍ਰਗਿਆ ਨੇ ਸ਼ਿਕਾਇਤ ਕਰਦਿਆਂ ਕਿਹਾ, "ਦੇਵਰ ਜੀ ਦੇ ਵਿਆਹ ਦੀਆਂ ਤਿਆਰੀਆਂ ਕਿੰਨੀਆਂ ਧੂਮ-ਧਾਮ ਨਾਲ ਹੋ ਰਹੀਆਂ ਨੇ। ਮੇਰੇ ਵਿਆਹ ਸਮੇਂ ਤਾਂ ਅਜਿਹਾ ਕੁਝ ਨਹੀਂ ਸੀ।" ਵੈਭਵ ਨੇ ਉਸ ਦਾ ਮੋਢਾ ਫੜ ਕੇ ਉਸ ਨੂੰ ਆਪਣੇ ਵੱਲ ਘੁਮਾਉਂਦਿਆਂ ਕਿਹਾ, "ਸਾਡੇ ਵਿਆਹ ਸਮੇਂ ਘਰ ਦੇ ਹਾਲਾਤ ਥੋੜ੍ਹੇ ਵੱਖਰੇ ਸੀ। ਪਾਪਾ ਦਾ ਦੇਹਾਂਤ ਹੋਏ ਨੂੰ ਸਿਰਫ਼ ਇੱਕ ਸਾਲ ਹੀ ਹੋਇਆ ਸੀ। ਉਸ ਸਮੇਂ ਰਿਸ਼ਤੇਦਾਰ ਸਾਨੂੰ ਕਮਜ਼ੋਰ ਸਮਝ ਕੇ ਸਾਡੇ ਪਿੱਛੇ ਪਏ ਸੀ। ਕਈ ਰਿਸ਼ਤੇਦਾਰ ਆਪਣੀ ਜਾਣ-ਪਛਾਣ ਦੇ ਰਿਸ਼ਤੇ ਲੈ ਕੇ ਆ ਰਹੇ ਸੀ। ਫਿਰ ਮਾਂ ਨੇ ਹਿੰਮਤ ਕੀਤੀ, ਸਭ ਨੂੰ ਇਨਕਾਰ ਕੀਤਾ ਅਤੇ ਤੈਨੂੰ ਇਸ ਘਰ ਦੀ ਬਹੂ ਬਣਾਉਣ ਲਈ ਚੁਣਿਆ। ਮਾਂ ਨੇ ਮੇਰੇ ਲਈ ਹੀਰਾ ਚੁਣਿਆ ਸੀ। ਦੇਖ, ਉਹਨਾਂ ਦਾ ਫ਼ੈਸਲਾ ਕਿੰਨਾ ਸਹੀ ਸੀ। ਤੂੰ ਮੇਰੇ ਲਈ ਬਿਲਕੁਲ ਪਰਫੈਕਟ ਹੈਂ। ਉਸ ਸਮੇਂ ਜ਼ਿਆਦਾ ਧੂਮ-ਧਾਮ ਨਾ ਹੋ ਸਕੀ ਤਾਂ ਕੀ ਹੋਇਆ, ਅਸੀਂ ਤਾਂ ਪਿਆਰ ਨਾਲ ਮਿਲ-ਜੁਲ ਕੇ ਰਹਿ ਰਹੇ ਹਾਂ।" ਪ੍ਰਗਿਆ ਨੇ ਵੈਭਵ ਦਾ ਹੱਥ ਆਪਣੇ ਮੋਢੇ ਤੋਂ ਹਟਾਇਆ, ਬੇਰੁਖ਼ੀ ਨਾਲ ਕਿਹਾ, "ਇਹੋ ਜਿਹੀਆਂ ਚਿਕਣੀਆਂ-ਚੁਪੜੀਆਂ ਗੱਲਾਂ ਕਰਕੇ ਗੱਲ ਨੂੰ ਹੋਰ ਪਾਸੇ ਨਾ ਮੋੜੋ। ਮੈਂ ਦੇਖ ਰਹੀ ਹਾਂ ਕਿ ਪਾਰੁਲ ਲਈ ਕਿੰਨੇ ਸਾਰੇ ਗਹਿਣੇ ਆਏ ਹਨ। ਮੈਨੂੰ ਤਾਂ ਸਿਰਫ਼ ਇੱਕ ਸੋਨੇ ਦੀ ਚੈਨ ਅਤੇ ਝੁਮਕਿਆਂ ਨਾਲ ਨਿਪਟਾ ਦਿੱਤਾ ਸੀ।" ਵੈਭਵ ਨੇ ਹੈਰਾਨੀ ਨਾਲ ਕਿਹਾ, "ਪਰ ਉਸ ਸਮੇਂ ਘਰ ਦੀ ਆਰਥਿਕ ਸਥਿਤੀ ਚੰਗੀ ਨਹੀਂ ਸੀ। ਫਿਰ ਜਦੋਂ ਮੇਰਾ ਪ੍ਰਮੋਸ਼ਨ ਹੋਇਆ, ਮੈਂ ਹਰ ਸਾਲ ਤੇਰੇ ਲਈ ਕੋਈ ਨਾ ਕੋਈ ਗਹਿਣਾ ਲਿਆਉਂਦਾ ਰਿਹਾ। ਤੇਰੇ ਕੋਲ ਗਹਿਣਿਆਂ ਦੀ ਕੋਈ ਕਮੀ ਹੈ ਕੀ? ਅਤੇ ਜੋ ਗਹਿਣੇ ਹੁਣ ਆਏ ਹਨ, ਉਹ ਤਾਂ ਛੋਟੇ ਨੇ ਆਪਣੀ ਕਮਾਈ ਨਾਲ ਖਰੀਦੇ ਹਨ। ਫਿਰ ਫ਼ਰਕ ਕੀ ਹੈ?" ਪ੍ਰਗਿਆ ਨੇ ਮੂੰਹ ਬਣਾਉਂਦਿਆਂ ਕਿਹਾ, "ਫ਼ਰਕ ਕਿਵੇਂ ਨਹੀਂ? ਪਾਰੁਲ ਨੂੰ ਸਭ ਕੁਝ ਸ਼ੁਰੂ ਵਿੱਚ ਹੀ ਮਿਲ ਜਾਵੇਗਾ ਅਤੇ ਮੈਨੂੰ ਇੰਨੇ ਸਾਰੇ ਗਹਿਣੇ ਜਮ੍ਹਾਂ ਕਰਨ ਵਿੱਚ ਸਾਲ ਲੱਗ ਗਏ। ਨਵੀਂ ਦੁਲਹਨ ਦੇ ਵੀ ਕੁਝ ਅਰਮਾਨ ਹੁੰਦੇ ਹਨ।" ਇਹ ਕਹਿ ਕੇ ਉਹ ਪੈਰ ਪਟਕਦੀ ਹੋਈ ਬਿਸਤਰੇ 'ਤੇ ਜਾ ਕੇ ਇੱਕ ਪਾਸੇ ਲੇਟ ਗਈ।
ਵੈਭਵ ਸਿਰ ਖੁਰਕਦਾ ਹੋਇਆ ਸੋਚਣ ਲੱਗਾ, "ਹੁਣ ਮੈਂ ਇਸ ਨੂੰ ਕਿਵੇਂ ਸਮਝਾਵਾਂ?" ਹਜੇ ਉਹ ਕੁਝ ਹੋਰ ਬੋਲਦਾ, ਇਸ ਤੋਂ ਪਹਿਲਾਂ ਹੀ ਬਾਹਰੋਂ ਛੋਟੇ ਭਰਾ ਦੀ ਆਵਾਜ਼ ਆਈ, "ਵੀਰ ਜੀ, ਕਿੱਥੇ ਹੋ? ਜ਼ਰਾ ਬਾਹਰ ਆਓ।" ਵੈਭਵ ਝਟਕੇ ਨਾਲ ਕਮਰੇ ਤੋਂ ਬਾਹਰ ਨਿਕਲ ਗਿਆ। ਇੱਧਰ ਪ੍ਰਗਿਆ ਦੀਆਂ ਅੱਖਾਂ ਅੱਥਰੂਆਂ ਨਾਲ ਭਰ ਗਈਆਂ। ਉਹ ਸੋਚਣ ਲੱਗੀ ਕਿ ਵੱਡੀ ਬਹੂ ਹੋਣ ਦਾ ਮਤਲਬ ਇਹ ਤਾਂ ਨਹੀਂ ਕਿ ਮੈਂ ਆਪਣੇ ਸਾਰੇ ਅਰਮਾਨਾਂ ਦਾ ਗਲਾ ਘੁੱਟ ਦਿਆਂ। ਦੋ ਦਿਨ ਬਾਅਦ ਦੇਵਰ ਦੇ ਵਿਆਹ ਦੀਆਂ ਤਿਆਰੀਆਂ ਵਿੱਚ ਘਰ ਮਹਿਮਾਨਾਂ ਨਾਲ ਭਰ ਗਿਆ। ਪ੍ਰਗਿਆ ਉਸ ਤਰ੍ਹਾਂ ਉਤਸ਼ਾਹਿਤ ਨਹੀਂ ਸੀ, ਜਿੰਨਾ ਵੱਡੀ ਬਹੂ ਨੂੰ ਹੋਣਾ ਚਾਹੀਦਾ ਸੀ। ਉਹ ਸੱਸ ਦੇ ਕਹੇ ਹਰ ਕੰਮ ਨੂੰ ਸਮੇਂ ਸਿਰ ਪੂਰਾ ਕਰ ਰਹੀ ਸੀ, ਪਰ ਉਸ ਦੇ ਮਨ ਵਿੱਚ ਜ਼ਰਾ ਵੀ ਖੁਸ਼ੀ ਨਹੀਂ ਸੀ। ਉਹ ਹਰ ਚੀਜ਼ ਦੀ ਤੁਲਨਾ ਕਰ ਰਹੀ ਸੀ ਕਿ ਮੇਰੇ ਵਿਆਹ ਸਮੇਂ ਤਾਂ ਅਜਿਹਾ ਨਹੀਂ ਹੋਇਆ ਸੀ। ਘਰ ਫੁੱਲਾਂ ਨਾਲ ਸਜਿਆ ਹੋਇਆ ਸੀ। ਦੇਵਰ ਲਈ ਆਧੁਨਿਕ ਸੁੱਖ-ਸੁਵਿਧਾਵਾਂ ਵਾਲਾ ਕਮਰਾ ਤਿਆਰ ਕੀਤਾ ਜਾ ਰਿਹਾ ਸੀ। ਉਹ ਸੋਚਣ ਲੱਗੀ, ਮੇਰੇ ਸਮੇਂ ਵਿਆਹ ਵਾਲੀ ਰਾਤ ਮੇਰਾ ਕਮਰਾ ਮਹਿਮਾਨਾਂ ਦੇ ਸਾਮਾਨ ਨਾਲ ਭਰਿਆ ਹੋਇਆ ਸੀ। ਬਿਸਤਰ 'ਤੇ ਵੀ ਮੁਸ਼ਕਲ ਨਾਲ ਜਗ੍ਹਾ ਬਣੀ ਸੀ। ਸਜਾਵਟ ਦੀ ਤਾਂ ਗੱਲ ਹੀ ਨਹੀਂ ਸੀ। ਮੈਂ ਤਾਂ ਖੁੱਲ੍ਹ ਕੇ ਸਾਹ ਵੀ ਨਹੀਂ ਸੀ ਲੈ ਸਕਦੀ ਅਤੇ ਅੱਜ ਦੇਵਰਾਣੀ ਸਿੱਧਾ ਸੁੱਖ-ਸੁਵਿਧਾ ਵਾਲਾ ਜੀਵਨ ਜੀਵੇਗੀ। ਮਾਂ ਜੀ ਵੀ ਪਾਰੁਲ ਦੇ ਸਵਾਗਤ ਵਿੱਚ ਕੋਈ ਕਮੀ ਨਹੀਂ ਛੱਡ ਰਹੀ ਸੀ। ਪ੍ਰਗਿਆ ਦਾ ਮਨ ਰੁਆਸਾ ਹੋ ਜਾਂਦਾ ਸੀ ਤਾਂ ਉਹ ਇਕੱਲੀ ਕੋਨੇ ਵਿੱਚ ਜਾ ਕੇ ਰੋ ਪੈਂਦੀ ਸੀ। ਉਸ ਦਾ ਉਤਰਿਆ ਹੋਇਆ ਚਿਹਰਾ ਸੱਸ ਨੂੰ ਵੀ ਦਿਖ ਰਿਹਾ ਸੀ, ਪਰ ਉਹਨਾਂ ਨੂੰ ਲੱਗ ਰਿਹਾ ਸੀ ਕਿ ਬਹੂ ਕੰਮ ਕਰਦਿਆਂ-ਕਰਦਿਆਂ ਥੱਕ ਗਈ ਹੋਵੇਗੀ। ਇੱਕ ਵਾਰ ਮਹਿਮਾਨਾਂ ਨੂੰ ਜੂਸ ਸਰਵ ਕਰਨ ਤੋਂ ਬਾਅਦ ਪ੍ਰਗਿਆ ਉਦਾਸ ਮਨ ਨਾਲ ਕੁਰਸੀ 'ਤੇ ਬੈਠ ਗਈ। ਘਰ ਦੀ ਸਜਾਵਟ ਮਾਨੋ ਉਸਨੂੰ ਚਿੜਾ ਰਹੀ ਸੀ। ਤਦੇ ਸੱਸ ਸੀਤਾ ਜੀ ਇੱਕ ਗਿਲਾਸ ਜੂਸ ਲੈ ਕੇ ਆਈ ਅਤੇ ਪਿਆਰ ਨਾਲ ਉਸਦੇ ਮੋਢੇ ਨੂੰ ਸਹਿਲਾਉਂਦਿਆਂ ਕਿਹਾ, "ਬਹੂ, ਬਹੁਤ ਥੱਕ ਗਈ ਹੋਵੇਂਗੀ, ਇਹ ਠੰਡਾ-ਠੰਡਾ ਜੂਸ ਪੀ ਲੈ।" ਪ੍ਰਗਿਆ ਦਾ ਮਨ ਗੁੱਸੇ ਨਾਲ ਸੜ ਉੱਠਿਆ। ਉਹ ਸੋਚਣ ਲੱਗੀ, ਮੰਮੀ ਜੀ ਛੋਟੀ ਬਹੂ ਲਈ ਕਿੰਨੀਆਂ ਤਿਆਰੀਆਂ ਕਰ ਰਹੀ ਹੈ ਅਤੇ ਮੈਨੂੰ ਸਿਰਫ਼ ਇੱਕ ਗਲਾਸ ਜੂਸ ਦੇ ਕੇ ਖੁਸ਼ ਕਰਨਾ ਚਾਹੁੰਦੀ ਹੈ। ਉਸ ਨੇ ਕੁਝ ਨਾ ਕਿਹਾ, ਚੁੱਪਚਾਪ ਜੂਸ ਦਾ ਗਿਲਾਸ ਲੈ ਕੇ ਪੀਣ ਲੱਗੀ। ਸੱਸ ਨੇ ਕਿਹਾ, "ਬਹੂ, ਆਪਣੇ ਆਰਾਮ ਦਾ ਵੀ ਧਿਆਨ ਰੱਖਿਆ ਕਰ, ਕੰਮ ਦੇ ਚੱਕਰ ਵਿੱਚ ਸਿਹਤ ਨਾ ਵਿਗਾੜ ਲਈਂ।" ਪ੍ਰਗਿਆ ਮਨ ਹੀ ਮਨ ਸੋਚਣ ਲੱਗੀ।
ਚੰਗਾ, ਇਹ ਗੱਲ ਹੈ। ਇਹਨਾਂ ਨੂੰ ਲੱਗਦਾ ਹੈ ਕਿ ਮੇਰੀ ਸਿਹਤ ਵਿਗੜ ਗਈ ਤਾਂ ਕੰਮ ਕੌਣ ਸੰਭਾਲੇਗਾ। ਸਭ ਮਤਲਬੀ ਹੀ ਹੈ। ਇਹ ਸੋਚ ਕੇ ਉਸ ਦੀਆਂ ਅੱਖਾਂ ਫਿਰ ਅੱਥਰੂਆਂ ਨਾਲ ਭਰ ਗਈਆਂ। ਪਰ ਉਸ ਨੇ ਚਿਹਰਾ ਦੂਜੇ ਪਾਸੇ ਮੋੜ ਲਿਆ। ਸਮਾਂ ਬੀਤਦਾ ਗਿਆ। ਦੇਵਰ ਦੀ ਬਾਰਾਤ ਜਾ ਚੁੱਕੀ ਸੀ। ਵਿਆਹ ਸਮੇਂ ਸਿਰ ਹੋ ਗਿਆ। ਜਦੋਂ ਨਵੀਂ ਦੁਲਹਨ ਘਰ ਆਈ ਤਾਂ ਸਾਰੇ ਉਸ ਦੀ ਸੁੰਦਰਤਾ ਦੀਆਂ ਤਾਰੀਫ਼ਾਂ ਕਰਨ ਲੱਗੇ। ਪ੍ਰਗਿਆ ਦਾ ਦਿਲ ਫਿਰ ਸੜ ਉੱਠਿਆ। ਉਹ ਜ਼ਰਾ ਸਾਂਵਲੀ ਸੀ ਅਤੇ ਨਵੀਂ ਦੁਲਹਨ ਦਾ ਚਮਕਦਾਰ ਰੂਪ ਦੇਖ ਕੇ ਉਹ ਆਪਣੇ ਆਪ ਨੂੰ ਘੱਟ ਸਮਝਣ ਲੱਗੀ। ਮਹਿਮਾਨ ਵੀ ਨਵੀਂ ਬਹੂ ਦੀਆਂ ਸੁੰਦਰਤਾ ਦੀਆਂ ਤਾਰੀਫ਼ਾਂ ਕਰ ਰਹੇ ਸੀ। ਪ੍ਰਗਿਆ ਦੇ ਮਨ ਵਿੱਚ ਹਜ਼ਾਰਾਂ ਤੂਫ਼ਾਨ ਉੱਠਣ ਲੱਗੇ। ਉਹ ਸੋਚਣ ਲੱਗੀ ਕਿ ਹੁਣ ਇਸ ਘਰ ਵਿੱਚ ਮੇਰਾ ਕੋਈ ਸਨਮਾਨ ਨਹੀਂ ਰਹੇਗਾ। ਮੂੰਹ ਦਿਖਾਈ ਦੀ ਰਸਮ ਹੋਣ ਤੋਂ ਬਾਅਦ ਉਸਦੀ ਸੱਸ ਸੀਤਾ ਜੀ ਨੇ ਵੱਡੀ ਬਹੂ ਨੂੰ ਕਿਹਾ, "ਛੋਟੀ ਬਹੂ ਨੂੰ ਆਪਣੇ ਕਮਰੇ ਵਿੱਚ ਲੈ ਜਾ ਕੇ ਆਰਾਮ ਕਰਨ ਲਈ ਬਿਠਾ ਦੇ।" ਪ੍ਰਗਿਆ ਨੇ ਹੈਰਾਨੀ ਨਾਲ ਸੱਸ ਦੇ ਵੱਲ ਦੇਖਿਆ ਅਤੇ ਸੋਚਣ ਲੱਗੀ, ਮੈਂ ਸੋਚਿਆ ਸੀ ਕਿ ਘਰ ਵਾਲੇ ਮਿਲ ਕੇ ਕਮਰਾ ਸਜਾਉਣਗੇ। ਪਰ ਦੇਵਰਾਣੀ ਲਈ ਡੈਕੋਰੇਸ਼ਨ ਵਾਲਿਆਂ ਨੂੰ ਬੁਲਾਇਆ ਗਿਆ ਸੀ। ਉਸ ਦਾ ਮਨ ਫਿਰ ਸੜ ਉੱਠਿਆ। ਉਹ ਬੇਮਨ ਨਾਲ ਨਵੀਂ ਦੁਲਹਨ ਨੂੰ ਕਮਰੇ ਵਿੱਚ ਲੈ ਗਈ ਅਤੇ ਬਿਸਤਰੇ 'ਤੇ ਬਿਠਾ ਕੇ ਜਾਣ ਲੱਗੀ। ਤਦੇ ਪਾਰੁਲ ਨੇ ਹੌਲੀ ਜਿਹੀ ਕਿਹਾ, "ਦੀਦੀ, ਮੈਨੂੰ ਥੋੜ੍ਹੀ ਪਿਆਸ ਲੱਗੀ ਹੈ।" ਪ੍ਰਗਿਆ ਨੂੰ ਗੁੱਸਾ ਆਇਆ ਅਤੇ ਉਹ ਸੋਚਣ ਲੱਗੀ, ਇਹ ਮੇਰੇ ਤੋਂ ਛੋਟੀ ਹੋ ਕੇ ਮੈਨੂੰ ਹੁਕਮ ਸੁਣਾ ਰਹੀ ਹੈ। ਪਰ ਫਿਰ ਉਸਨੇ ਸੋਚਿਆ, ਹਜੇ ਨਵੀਂ-ਨਵੀਂ ਆਈ ਹੈ, ਕੀ ਬੋਲਾਂ। ਉਸਨੇ ਕਿਹਾ, "ਮੈਂ ਤੇਰੇ ਲਈ ਪਾਣੀ ਭਿਜਵਾਉਂਦੀ ਹਾਂ।" ਬਾਹਰ ਆ ਕੇ ਉਸਨੇ ਚਚੇਰੀ ਨਣਦ ਨੂੰ ਪਾਣੀ ਲੈ ਜਾਣ ਲਈ ਕਹਿ ਦਿੱਤਾ ਅਤੇ ਖੁਦ ਛੱਤ 'ਤੇ ਜਾ ਕੇ ਬੈਠ ਗਈ। ਉਸ ਨੂੰ ਬਹੁਤ ਘੁਟਨ ਮਹਿਸੂਸ ਹੋ ਰਹੀ ਸੀ। ਇਕੱਲੇ ਵਿੱਚ ਉਸ ਦੀਆਂ ਅੱਖਾਂ ਵਿੱਚੋਂ ਅੱਥਰੂ ਵਹਿਣ ਲੱਗੇ। ਉਹ ਸੋਚਣ ਲੱਗੀ, ਪਿੱਛੇ ਪੰਜ ਸਾਲਾਂ ਤੋਂ ਮੈਂ ਇਸ ਪਰਿਵਾਰ ਨੂੰ ਸੰਭਾਲਿਆ, ਘਰ ਨੂੰ ਸਜਾਇਆ ਅਤੇ ਅੱਜ ਸਾਰੇ ਛੋਟੀ ਬਹੂ ਦੇ ਅੱਗੇ-ਪਿੱਛੇ ਘੁੰਮ ਰਹੇ ਹੈ। ਦੋ ਦਿਨ ਬੀਤ ਗਏ। ਸਾਰੇ ਰਿਸ਼ਤੇਦਾਰ ਵੀ ਜਾ ਚੁੱਕੇ ਸੀ। ਛੋਟੀ ਬਹੂ ਦੀ ਪਹਿਲੀ ਰਸੋਈ ਦੀ ਰਸਮ ਵੀ ਹੋ ਗਈ। ਜਦੋਂ ਪਾਰੁਲ ਰਸੋਈ ਵਿੱਚ ਕੰਮ ਕਰਨ ਲੱਗੀ ਤਾਂ ਉਹਨਾਂ ਦੀ ਸੱਸ ਸੀਤਾ ਜੀ ਉਸਨੂੰ ਕਹਿੰਦੀ, "ਹਜੇ ਤੂੰ ਨਵੀਂ-ਨਵੀਂ ਆਈ ਹੈਂ, ਇਹ ਸਾਰੇ ਕੰਮ ਬਾਅਦ ਵਿੱਚ ਕਰ ਲਈਂ।" ਪ੍ਰਗਿਆ ਹੈਰਾਨ ਸੀ ਕਿਉਂਕਿ ਉਸਦੇ ਵਿਆਹ ਤੋਂ ਤੁਰੰਤ ਬਾਅਦ ਉਸ ਨੂੰ ਰਸੋਈ ਸੌਂਪ ਦਿੱਤੀ ਗਈ ਸੀ, ਕਿਉਂਕਿ ਉਸ ਸਮੇਂ ਸੱਸ ਦੀ ਸਿਹਤ ਬਹੁਤ ਖ਼ਰਾਬ ਸੀ।
ਇਸੇ ਦੌਰਾਨ ਪ੍ਰਗਿਆ ਨੂੰ ਪਤਾ ਲੱਗਾ ਕਿ ਦੇਵਰ ਅਤੇ ਦੇਵਰਾਣੀ ਹਨੀਮੂਨ ਲਈ ਗੋਆ ਜਾ ਰਹੇ ਹਨ। ਇਹ ਸੁਣ ਕੇ ਉਸਦਾ ਦਿਲ ਸੜ ਉੱਠਿਆ। ਉਹ ਸੋਚਣ ਲੱਗੀ, ਇੰਨੇ ਸਾਲਾਂ ਤੋਂ ਮੈਂ ਕੇਰਲ ਘੁੰਮਣ ਦੀ ਗੱਲ ਕੀਤੀ ਪਰ ਕਦੇ ਛੁੱਟੀ ਨਹੀਂ ਮਿਲੀ। ਕਦੇ ਪੈਸੇ ਨਹੀਂ ਹੈ ਅਤੇ ਇਹ ਵਿਆਹ ਤੋਂ ਤੁਰੰਤ ਬਾਅਦ ਹਨੀਮੂਨ 'ਤੇ ਜਾ ਰਹੇ ਹਨ। ਉਹ ਗੁੱਸੇ ਵਿੱਚ ਸੱਸ ਦੇ ਕਮਰੇ ਵਿੱਚ ਪਹੁੰਚੀ ਅਤੇ ਕਹਿਣ ਲੱਗੀ, "ਮੰਮੀ ਜੀ, ਪਾਰੁਲ ਨੂੰ ਹਨੀਮੂਨ 'ਤੇ ਜਾਣ ਤੋਂ ਮਨ੍ਹਾ ਕਰ ਦਿਓ।" ਉਸਦੀ ਸੱਸ ਹੈਰਾਨ ਹੋ ਕੇ ਬੋਲੀ, "ਇਹ ਕਿਉਂ ਬਹੂ?" ਪ੍ਰਗਿਆ ਨੇ ਕਿਹਾ, "ਸਾਡੇ ਘਰ ਵਿੱਚ ਹਨੀਮੂਨ 'ਤੇ ਕਿੱਥੇ ਜਾਂਦੇ ਹਨ? ਮੈਂ ਵੀ ਤਾਂ ਹਨੀਮੂਨ 'ਤੇ ਨਹੀਂ ਗਈ ਸੀ, ਫਿਰ ਇਹ ਨਵੀਂ ਰੀਤ ਕਿਉਂ?" ਉਸਦੀ ਸੱਸ ਨੇ ਕਿਹਾ, "ਪਰ ਬਹੂ, ਉਸ ਸਮੇਂ ਘਰ ਦੀ ਆਰਥਿਕ ਸਥਿਤੀ ਅਤੇ ਮਾਹੌਲ ਅਜਿਹਾ ਨਹੀਂ ਸੀ। ਮੈਂ ਛੋਟੇ ਬੇਟੇ ਬਹੂ ਦਾ ਦਿਲ ਨਹੀਂ ਤੋੜ ਸਕਦੀ। ਜੇ ਤੈਨੂੰ ਕਿਤੇ ਘੁੰਮਣ ਜਾਣਾ ਹੈ ਤਾਂ ਤੂੰ ਵੀ ਜਾ।" ਪ੍ਰਗਿਆ ਗੁੱਸੇ ਵਿੱਚ ਬੋਲੀ, "ਘੁੰਮਣ ਜਾਣ ਅਤੇ ਹਨੀਮੂਨ 'ਤੇ ਜਾਣ ਵਿੱਚ ਬਹੁਤ ਫ਼ਰਕ ਹੈ। ਤੁਸੀਂ ਉਨ੍ਹਾਂ ਨੂੰ ਮਨ੍ਹਾ ਕਰੋ, ਕਿਉਂਕਿ ਮੈਂ ਵੀ ਹਨੀਮੂਨ 'ਤੇ ਨਹੀਂ ਗਈ ਸੀ।" ਇੰਨੇ ਵਿੱਚ ਪਾਰੁਲ ਦੀਆਂ ਚੂੜੀਆਂ ਦੀ ਛਣ-ਛਣ ਸੁਣਾਈ ਦਿੱਤੀ ਅਤੇ ਪ੍ਰਗਿਆ ਚੁੱਪ ਹੋ ਗਈ। ਥੋੜ੍ਹੀ ਦੇਰ ਬਾਅਦ ਪਾਰੁਲ ਕਮਰੇ ਵਿੱਚ ਦਾਖ਼ਲ ਹੋ ਕੇ ਇੱਕ ਲਿਫ਼ਾਫ਼ਾ ਪ੍ਰਗਿਆ ਵੱਲ ਵਧਾਉਂਦਿਆਂ ਕਿਹਾ, "ਦੀਦੀ, ਇਹ ਸਾਡੇ ਦੋਹਾਂ ਵੱਲੋਂ ਤੁਹਾਡੇ ਅਤੇ ਵੀਰ ਜੀ ਲਈ ਹੈ।" ਪ੍ਰਗਿਆ ਨੇ ਹੈਰਾਨੀ ਨਾਲ ਪੁੱਛਿਆ, "ਇਹ ਕੀ ਹੈ?" ਪਾਰੁਲ ਨੇ ਮੁਸਕਰਾਉਂਦਿਆਂ ਕਿਹਾ, "ਖੋਲ੍ਹ ਕੇ ਦੇਖੋ।" ਪ੍ਰਗਿਆ ਨੇ ਲਿਫ਼ਾਫ਼ਾ ਖੋਲ੍ਹਿਆ ਤਾਂ ਹੈਰਾਨ ਰਹਿ ਗਈ। ਉਸ ਵਿੱਚ ਕੇਰਲ ਜਾਣ ਦੀਆਂ ਟਿਕਟਾਂ ਸੀ। ਉਹ ਹੈਰਾਨੀ ਨਾਲ ਪਾਰੁਲ ਵੱਲ ਦੇਖਣ ਲੱਗੀ। ਪਾਰੁਲ ਨੇ ਕਿਹਾ, "ਦੀਦੀ, ਅਸੀਂ ਹਨੀਮੂਨ 'ਤੇ ਜਾ ਰਹੇ ਸੀ ਤਾਂ ਸੋਚਿਆ ਸੀ ਕਿ ਤੁਸੀਂ ਵੀ ਕਿਤੇ ਘੁੰਮ ਲਵੋ। ਮੈਨੂੰ ਪਤਾ ਲੱਗਾ ਕਿ ਤੁਸੀਂ ਵਿਆਹ ਤੋਂ ਬਾਅਦ ਹਨੀਮੂਨ 'ਤੇ ਨਹੀਂ ਗਏ ਸੀ। ਇਸ ਲਈ ਮੈਂ ਸੋਚਿਆ ਕਿ ਤੁਹਾਡੇ ਅਤੇ ਵੀਰ ਜੀ ਲਈ ਮੈਂ ਇੱਕ ਅਜਿਹੀ ਛੋਟੀ ਜਿਹੀ ਟ੍ਰਿਪ ਪਲੈਨ ਕਰ ਦੇਈਏ, ਤੁਸੀਂ ਘੁੰਮ ਲਵੋ, ਫਿਰ ਅਸੀਂ ਜਾਵਾਂਗੇ। ਆਖ਼ਰ ਮੰਮੀ ਜੀ ਨਾਲ ਵੀ ਤਾਂ ਕੋਈ ਰਹਿਣਾ ਚਾਹੀਦਾ ਹੈ।" ਪ੍ਰਗਿਆ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਹ ਸੋਚਣ ਲੱਗੀ ਕਿ ਨਵੀਂ ਦੇਵਰਾਣੀ ਉਸ ਦੀ ਖੁਸ਼ੀ ਬਾਰੇ ਕਿੰਨਾ ਸੋਚ ਰਹੀ ਹੈ ਅਤੇ ਉਹ ਵਿਅਰਥ ਹੀ ਉਸ ਨਾਲ ਈਰਖਾ ਕਰ ਰਹੀ ਸੀ। ਉਸ ਦਾ ਸਿਰ ਝੁਕ ਗਿਆ। ਪਾਰੁਲ ਨੇ ਉਸ ਦੀਆਂ ਅੱਖਾਂ ਵਿੱਚ ਦੇਖਦਿਆਂ ਕਿਹਾ, "ਦੀਦੀ, ਤੁਸੀਂ ਖੁਸ਼ ਨਹੀਂ ਹੋ?" ਪ੍ਰਗਿਆ ਤੋਂ ਰਿਹਾ ਨਾ ਗਿਆ। ਉਸ ਨੇ ਝਟਕੇ ਨਾਲ ਪਾਰੁਲ ਨੂੰ ਆਪਣੇ ਸੀਨੇ ਨਾਲ ਲਗਾ ਲਿਆ ਅਤੇ ਕਿਹਾ, "ਛੋਟੀ, ਅੱਜ ਤੂੰ ਛੋਟੀ ਹੋ ਕੇ ਵੀ ਵੱਡਾ ਕੰਮ ਕੀਤਾ ਹੈ।" ਮਨ ਹੀ ਮਨ ਸੋਚਣ ਲੱਗੀ, ਅਤੇ ਮੈਂ ਵੱਡੀ ਹੋ ਕੇ ਵੀ ਕਿੰਨੀ ਛੋਟੀ ਸੋਚ ਰੱਖ ਰਹੀ ਸੀ।
ਪਿੱਛੇ ਬੈਠੀ ਉਹਨਾਂ ਦੀ ਸੱਸ ਦੋਵਾਂ ਬਹੂਆਂ ਨੂੰ ਗਲੇ ਮਿਲਦੇ ਵੇਖ ਕੇ ਮੁਸਕਰਾਈ ਅਤੇ ਸੋਚਣ ਲੱਗੀ। ਵੱਡੀ ਬਹੂ ਦੇ ਮਨ ਵਿੱਚ ਜੋ ਈਰਖਾ ਦੀ ਅੱਗ ਸੜ ਰਹੀ ਸੀ, ਸ਼ਾਇਦ ਛੋਟੀ ਬਹੂ ਦੇ ਪਿਆਰ ਨੇ ਉਸ ਨੂੰ ਸਦਾ ਲਈ ਬੁਝਾ ਦਿੱਤਾ। ਅਤੇ ਅਜਿਹਾ ਹੀ ਹੋਇਆ। ਇਸ ਨਵੀਂ ਪਹਿਲ ਤੋਂ ਬਾਅਦ ਪ੍ਰਗਿਆ ਨੂੰ ਹੁਣ ਆਪਣੀ ਦੇਵਰਾਣੀ ਨਾਲ ਈਰਖਾ ਨਹੀਂ ਸੀ। ਉਸ ਨੇ ਸਮਝ ਲਿਆ ਸੀ ਕਿ ਸਮੇਂ ਦੇ ਨਾਲ ਹਾਲਾਤ ਵੀ ਬਦਲ ਜਾਂਦੇ ਹਨ। ਸੱਸ ਮਾਂ ਦੋਹਾਂ ਬਹੂਆਂ ਨੂੰ ਬਰਾਬਰ ਪਿਆਰ ਕਰਦੀ ਸੀ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।